Hey guys, good morning, Sat Sri Akal, welcome to my new vlog. ਤੇ ਆਪਾਂ ਫੀਡ ਦੀ, ਗਾਵਾਂ ਮੈਸਾਂ ਦੀ ਫੀਡ ਦੀ ਦੁਕਾਨ ਕਰ ਲਈ ਹੈ ਜੀ, ਐਮਪੀ ਤੋਂ ਏਜੰਸੀ ਲਈ ਹੈ। ਅੱਜ ਆਪਣੀ ਦੁਕਾਨ ਦਾ ਮਹੂਰਤ ਹੈ ਜੀ। ਹਾਂਜੀ, ਤੇ ਜਿਹੜੇ ਨੇੜੇ ਦੇ ਪਿੰਡਾਂ ਵਾਲੇ ਨੇ, ਸ਼ਾਮ ਤੱਕ ਮਹੂਰਤ ਹੀ ਹੈ ਜੀ, ਤੁਸੀਂ ਜ਼ਰੂਰ ਪਹੁੰਚਣਾ ਜੀ। ਠੀਕ ਹੈ ਜੀ, ਅੱਜ ਇੱਕ ਤਰੀਕ ਹੈ, ਇੱਕ ਤਰੀਕ ਨੂੰ ਸ਼ਾਮ ਨੂੰ ਮਹੂਰਤ ਹੈ ਜੀ ਅੱਜ। ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰਾਂ ਕਰੇ ਜੀ। ਬਾਬਾ ਜੀ ਅਰਦਾਸ ਕਰ ਰਹੇ ਨੇ ਜੀ। ਅਰਦਾਸ ਤੋਂ ਬਾਅਦ ਆਪਣਾ ਮਹੂਰਤ ਚਾਲੂ ਆਪਣਾ ਚਾਲੂ ਹੋ ਜੂਗਾ ਜੀ ਚਾਹ ਪਾਣੀ ਦਾ।
ਤੁਹਾਨੂੰ ਸਾਰਿਆਂ ਨੂੰ ਦੇਗ ਵਰਤਾਈ ਜਾਵੇਗੀ ਇੱਥੇ। ਹਾਂਜੀ, ਅੱਜ ਅਸੀਂ ਕੀਤਾ ਦੁਕਾਨ ਦਾ ਮੂਹਰਤ। ਆ ਸਾਡੀ ਦੁਕਾਨ ਹੈਗੀ ਹੈ, ਇੱਥੇ ਸਾਰੇ ਲੰਗਰ ਪਾਣੀ ਛਕਦੇ ਪਏ ਨੇ।
ਜੀ ਅਸੀਂ ਦੁਕਾਨ ਵਾਸਤੇ ਗੱਲ ਕਰਨ ਫੀਡ ਵਾਸਤੇ ਆਏ ਸੀ ਕੇਸ਼ਵ ਗੋਵਰਧਨ ਗਊਸ਼ਾਲਾ 'ਚ। ਤੇ ਬਾਈ ਜੀ ਮਿਲੇ, ਬਾਈ ਜੀ ਨੇ ਬਹੁਤ ਸਾਡੀ ਇੱਜ਼ਤ ਕਰੀ, ਬਹੁਤ ਪਿਆਰ ਨਾਲ ਬੋਲੇ ਬਾਈ ਜੀ। ਹਾਂਜੀ, ਤੇ ਇਸੇ 'ਚ ਹੀ ਸਾਰਾ ਕੁਝ ਮਿਲ ਜਾਂਦਾ ਜੀ, ਕਿਉਂਕਿ ਵੀ ਭਗਵਾਨ ਵੀ ਰੱਬ ਵੀ ਇਨਸਾਨ 'ਚ ਹੀ ਵਸਦਾ ਹੈ। ਕੋਈ ਹੱਸ ਕੇ ਬੁਲਾ ਲੇ, ਉਸ ਤੋਂ ਚੰਗੀ ਗੱਲ ਕੋਈ ਨਹੀਂ ਹੁੰਦੀ ਜੀ। ਵਾਹਿਗੁਰੂ ਜੀ। ਆ ਗਊਸ਼ਾਲਾ ਦੇ ਗਾਈਆਂ ਨੇ ਜੀ ਇੱਥੇ। ਵਾਹਿਗੁਰੂ।
ਦੇਖ ਲਓ ਗੌਰ ਦੀ ਸ਼ੈਤਾਨੀ, ਅਸੀਂ ਬਾਹਰ ਨਹੀਂ ਆਏ ਨਾ, ਵੀਰਾਂ ਨੇ ਦਵਾਈ ਲੈਣ ਜਾਣਾ ਸੀ, ਬਾਹਰ ਆ ਗਿਆ, ਗੇਟ ਖੁੱਲਿਆ ਪਿਆ ਸੀਗਾ। ਉਹਨੂੰ ਕੋਈ ਟੈਨਸ਼ਨ ਨਹੀਂ, ਕਿੰਨਾ ਅੱਗੇ ਆ ਗਿਆ ਗੋਰੇ। ਅਸੀਂ ਦੇਖਦੇ ਪਏ ਸੀ ਕਿੰਨਾ ਕੁ ਅੱਗੇ ਆ ਜਾਂਦੇ ਆ। ਦੇਖ ਲੈਂਦੇ ਕੰਮ। ਗੋਰੂ ਸੁਣਦਾ ਨਹੀਂ ਪਿਆ ਹੁਣ।
ਹਾਂਜੀ ਗਾਇਸ, ਅਸੀਂ ਹੁਣ ਜਾ ਰਹੇ ਹਾਂ ਡਾਕਟਰ ਕੋਲ। ਹਰਮਨ ਨੂੰ ਬੁਖਾਰ ਲਹਿਣ ਨਹੀਂ ਲੱਗਦਾ, ਦੂਜੇ ਤੀਜੇ ਦਿਨ ਫਿਰ ਚੜ ਜਾਂਦਾ। ਕੱਲ ਵੀ ਹਾਂ ਸਕੂਲ ਚ ਲੈ ਕੇ ਆਂਦਾ ਇਹਨੂੰ, ਕਹਿੰਦਾ ਮੈਂ ਨਹੀਂ ਆਂਦਾ ਵਿੱਚ। ਕਿਉਂ ਨਹੀਂ ਆਂਦਾ ਤੂੰ? ਐਂ ਲਿਆਵਾਂਗਾ ਤੈਨੂੰ। ਓਏ ਹੈਲੋ, ਹੋਰ ਕੀ ਬੁਖਾਰ ਹੋ ਗਿਆ ਇਹਨੂੰ।
ਹੁਣ ਦਵਾਈ ਲੈਣ ਚੱਲੇ ਆ। ਇੱਕ ਦਿਨ ਗਿਆ ਮਹੀਨੇ ਦੇ ਵਿੱਚ।
ਹੁਣ ਫਿਰ। ਹਾਂਜੀ ਗਾਇਸ, ਆਪਣਾ ਖਾਣਾ ਪੀਣਾ ਹੋ ਗਿਆ ਤੇ ਹੁਣ ਆਪਾਂ ਇਸ ਵਲੋਗ ਨੂੰ ਕਰਦੇ ਆਂ ਐਂਡ। ਅੱਜ ਆਪਣੇ ਦੁਕਾਨ ਦਾ ਮਹੂਰਤ ਵੀ ਹੋ ਗਿਆ, ਬਹੁਤ ਵਧੀਆ ਹੋ ਗਿਆ ਸਾਰਾ ਕੁਝ। ਆਪਣੀ ਦੁਕਾਨ ਬਣ ਗਈ ਜੀ, ਦੁਕਾਨ ਖੋਲ ਲਈ ਆਪਾਂ। ਤੇ ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰਾਂ ਕਰੇ ਜੀ। ਆਪਣਾ ਮਿਹਨਤ ਕਰਨਾ ਆਪਣਾ ਫਰਜ਼ ਹੈ ਜੀ, ਬਾਕੀ ਵਾਹਿਗੁਰੂ ਆਪੇ ਸਾਰਾ ਕੁਝ ਦੇਖਣਗੇ ਜੀ। ਤੇ ਆਪਣਾ ਵੀ ਉਮੀਦ ਕਰਦੇ ਹਾਂ ਤੁਹਾਨੂੰ ਵਲੋਗ ਪਸੰਦ ਆਇਆ ਹੋਵੇ। ਜੇ ਪਸੰਦ ਆਇਆ ਤਾਂ ਚੈਨਲ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਨੈਕਸਟ ਵਲੋਗ 'ਚ ਜੀ। ਬਾਏ।